ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਸਾਰੇ ਸੂਟ Pure ਦੁਪੱਟੇ ਵਾਲੇ ਨੇ ਜੀ। ਦੁਪੱਟਾ ਹੀ ਤੁਹਾਨੂੰ ਪਤਾ ਹੈ, ਢਾਈ ਸੌ ਤਿੰਨ ਸੌ ਦਾ ਦੁਪੱਟਾ ਹੁੰਦਾ। ਡਿਜੀਟਲ ਦੁਪੱਟੇ ਨੇ, ਮੀਡੀਅਮ ਸ਼ੇਡ ਦੇ ਚਾਰਟ ਨੇ, ਲਾਈਟ ਔਰ ਮੀਡੀਅਮ ਸ਼ੇਡ ਦੇ। Pure ਦੇ ਦੁਪੱਟੇ ਨਾਲ ਸੂਟ ਹੈਗੇ ਨੇ ਤੇਰਾਂ ਸੌ ਪਚਾਨਵੇਂ, ਬਾਰਾਂ ਸੌ ਪਚਾਨਵੇਂ ਵਾਲੇ। ਪੀਸ ਚੈੱਕ ਕਰੋ ਜੀ। ਪਹਿਲਾਂ ਤਾਂ ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ, ਘੇਰੇ ਦੇ ਉੱਪਰ ਸਾਰਾ ਡਿਜੀਟਲ ਪ੍ਰਿੰਟਿੰਗ ਹੈ ਜੀ। ਪੀਸ ਰੇਟ ਦੇਖ ਲਓ ਕੀ ਲੱਗਿਆ ਹੋਇਆ। ਖੂਬਸੂਰਤ ਪੀਸ ਨੇ ਜੀ। ਕਿੰਨਾ? ਗਿਆਰਾਂ ਸੌ ਪਚਾਨਵੇਂ ਜੀ। ਹਾਂ, ਗਿਆਰਾਂ ਸੌ ਪਚਾਨਵੇਂ ਰੁਪਏ ਜੀ।
ਪੰਜਾਹ ਗਿਆਰਾਂ
ਅੱਜ ਤੁਹਾਨੂੰ ਮਿਲੂਗਾ ਜੀ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਦਾ ਸੂਟ ਜੀ। ਆ ਲਓ, Pure ਦਾ ਮਿਲੂਗਾ ਜੀ ਦੁਪੱਟਾ। ਮੇਰੀ ਪੂਰੀ ਰੇਟ ਦੀ ਗਾਰੰਟੀ ਹੋਊਗੀ, ਇਸ ਰੇਟ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਨਹੀਂ ਦਊਗਾ। Pure ਪਸ਼ਮੀਨੇ ਦਾ ਸੂਟ ਹੈ, ਬ੍ਰਾਂਡਡ ਸੂਟ ਨੇ, ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਨੇ ਸਾਰੇ ਦੇ ਸਾਰੇ। ਆ ਲਓ ਜੀ, ਲਾਈਟ ਗ੍ਰੇ ਕਲਰ ਆ ਗਿਆ ਜੀ। ਕੱਲਾ ਕੱਲਾ ਪੀਸ ਚੈੱਕ ਕਰਨ ਵਾਲਾ ਜੀ। ਲਓ ਜੀ, ਅੱਜ ਆ ਨੈਕ ਦੇ ਉੱਪਰ ਨਾ ਆ ਕਢਾਈ ਹੈ ਜੀ ਸਾਰੀ ਦੀ ਸਾਰੀ। ਘੇਰਾ ਚੈੱਕ ਕਰ ਲਓ, ਬਾਹਾਂ ਦੇ ਉੱਪਰ ਪ੍ਰਿੰਟਿੰਗ ਅਲੱਗ ਮਿਲੂਗੀ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਔਰ Pure ਪਸ਼ਮੀਨੇ ਦੀ ਦੇਖੋ ਨਾਲ ਮਿਲੂਗੀ ਜੀ ਬਾਟਮ। ਲਾਈਟ ਗ੍ਰੇ ਕਲਰ ਦਾ ਪੀਸ ਹੈ। ਸਾਰੇ ਮਹਿੰਗੇ ਸੂਟ ਨੇ ਜੀ, ਅੱਜ ਲੁੱਟ ਪਾਤੀ ਸੂਟਾਂ ਦੀ ਆਪਾਂ ਨੇ। ਇਹ ਆ ਲਓ ਜੀ, Pure ਦਾ ਮਿਲੂਗਾ ਜੀ ਦੁਪੱਟਾ। ਆ ਲਓ, ਦੁਪੱਟਾ ਚੈੱਕ ਕਰੋ ਜੀ, ਡਿਜੀਟਲ ਦੁਪੱਟਾ ਜੀ ਸਾਰੇ ਦਾ ਸਾਰਾ। ਰੇਟ ਰਹੂਗਾ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਤੁਹਾਨੂੰ Pure ਦੁਪੱਟੇ ਨਾਲ ਕੋਈ ਵੀ ਸੂਟ ਇਸ ਭਾਅ ਨਹੀਂ ਦਊਗਾ ਜੀ। ਲਓ ਜੀ, ਲਾਈਟ ਫਰੋਜ਼ੀ ਕਲਰ ਆ ਗਿਆ ਜੀ। ਕਲਰ ਚੈੱਕ ਕਰੋ ਜਰਾ, ਖੂਬਸੂਰਤ ਕਲਰ ਹੈ ਜੀ। ਪੀਸ ਬਹੁਤ ਸ਼ਾਨਦਾਰ ਪੀਸ ਨੇ। ਡਿਜੀਟਲ ਪ੍ਰਿੰਟਿੰਗ ਹੈ ਜੀ, ਨੈਕ ਦੇ ਉੱਪਰ ਕਢਾਈ ਹੈ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਤੇ ਦੁਪੱਟਾ ਤੁਹਾਨੂੰ ਦਊਂਗਾ ਜੀ Pure ਦਾ ਦੁਪੱਟਾ ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਕੋਰੀਅਰ ਦਾ ਤੁਹਾਨੂੰ ਪਤਾ ਹੀ ਹੈ ਮੇਰਾ ਆਲ ਓਵਰ ਇੰਡੀਆ ਫ੍ਰੀ ਰਹਿੰਦਾ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਦੁਪੱਟਾ ਚੈੱਕ ਕਰੋ ਜੀ, Pure ਡਿਜੀਟਲ ਦੁਪੱਟਾ ਜੀ, ਖੂਬਸੂਰਤ ਪੀਸ। ਆ ਲਓ ਜੀ, ਸਕਿਨ ਸ਼ੇਡ ਆ ਗਿਆ। ਕਲਰ ਸਾਰੇ ਹੀ ਲਾਜਵਾਬ ਨੇ ਅੱਜ। ਆ ਲਓ, ਕੀ ਬਾਤ ਹੈ, ਪੀਸ ਚੈੱਕ ਕਰੋ ਜੀ ਪਹਿਲਾਂ। ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਰੇਟ ਰਹੂਗਾ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਦੇਖੋ ਕਿੰਨੇ ਸ਼ਾਨਦਾਰ ਪੀਸ ਨੇ ਸਾਰੇ ਡਿਜੀਟਲ ਦੁਪੱਟੇ ਨਾਲ। ਆ ਲਓ, ਲੈਮਨ ਸ਼ੇਡ ਆ ਗਿਆ ਜੀ। ਕਲਰ ਡਿਜ਼ਾਈਨ ਦੇਖੋ ਕਿੱਡੇ ਘੈਂਟ ਘੈਂਟ ਨੇ ਸਾਰੇ ਦੇ ਸਾਰੇ। ਪੀਸ ਚੈੱਕ ਕਰੋ ਜੀ। ਨੈਕ ਦੇ ਉੱਪਰ ਆ ਸਾਰੀ ਪੂਰੀ ਦੀ ਪੂਰੀ ਕਢਾਈ ਹੈ ਜੀ ਆ ਜਿੰਨੀ ਵੀ ਹੈਗੀ ਆ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਆ, ਲੈਮਨ ਸ਼ੇਡ ਦਾ ਪੀਸ ਹੈ। ਆ ਲਓ, Pure ਦਾ ਮਿਲੂਗਾ ਜੀ ਦੁਪੱਟਾ। ਬਾਟਮ ਚੈੱਕ ਕਰੋ ਜੀ ਔਰ ਦੁਪੱਟਾ ਬਹੁਤ ਸੋਹਣਾ ਖੂਬਸੂਰਤ ਦੁਪੱਟਾ ਜੀ। ਤੁਹਾਨੂੰ ਪਤਾ ਹੀ ਹੈ ਵੀ ਮੈਂ Pure ਕਹੂੰਗਾ ਨਾ ਤਾਂ ਤੁਹਾਨੂੰ ਦੁਪੱਟਾ Pure ਦਾ ਹੀ ਮਿਲੂਗਾ, ਕੋਈ ਦੂਜਾ ਦੁਪੱਟਾ ਨਹੀਂ ਮਿਲੂਗਾ ਜੀ। ਆ ਲਓ, ਚੈੱਕ ਕਰੋ ਦੁਪੱਟਾ। ਰੇਟ ਰਹੂਗਾ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ। ਕਲਰ ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਆ ਗਏ ਜੀ। ਲਾਈਟ ਗ੍ਰੇ ਸ਼ੇਡ ਆ ਗਿਆ ਜੀ, ਨਾਲ ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਹੈਗੀ ਆ। ਲਓ, ਨੈਕਲਾਈਨ ਦੇ ਉੱਪਰ ਕਢਾਈ ਚੈੱਕ ਕਰਾ ਦਿਓ ਜੀ ਜਰਾ। ਖੂਬਸੂਰਤ ਕਢਾਈ ਕੀਤੀ ਹੋਈ ਜੀ, Pure pashmina. ਸਾਰੇ ਤੁਹਾਨੂੰ ਪਤਾ ਹੀ ਆ ਵੀ ਮੈਂ ਬ੍ਰਾਂਡਡ ਸੂਟ ਹੀ ਵੇਚਦਾ, ਦੂਜੇ ਵੇਚਦਾ ਨਹੀਂ। ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਜੀ, ਖੂਬਸੂਰਤ ਦੁਪੱਟਾ। ਡਸਟੀ ਡਸਟੀ ਜਿਹੇ ਸ਼ੇਡ ਨੇ ਅੱਜ, ਖੂਬਸੂਰਤ ਪੀਸ ਨੇ। ਆ ਲਓ ਜੀ, ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਦਾਂ ਦੀਆਂ ਵੀਡੀਓ ਆਉਂਦੀਆਂ ਰਹਿਣ। ਆ ਲਓ ਜੀ, ਚੈੱਕ ਕਰੋ ਜਰਾ, ਅੱਗੇ ਪੀਸ ਚੈੱਕ ਕਰੋ ਜਰਾ। ਬਿਸਕੁਟੀ ਕਲਰ ਆ ਗਿਆ ਜੀ, ਜਿਓਮੈਟਰੀਕਲ ਡਿਜ਼ਾਈਨ ਆ ਸਾਰਾ, ਪ੍ਰਿੰਟਿੰਗ ਜਿਓਮੈਟਰੀਕਲ ਪ੍ਰਿੰਟਿੰਗ ਹੈ ਜੀ। ਔਰ ਕਢਾਈ ਚੈੱਕ ਕਰਾਓ ਜੀ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਆ। ਇਹਨਾਂ ਨਾਲ ਵੀ ਤੁਹਾਨੂੰ ਨਾ Pure ਦੇ ਦੁਪੱਟੇ ਮਿਲਣਗੇ, ਬਰੀਕ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਫੁੱਲ Pure ਦਾ ਹੀ ਦੁਪੱਟਾ। ਆ ਲਓ, ਨੌ ਸੌ ਤੇ ਪਚਾਨਵੇਂ ਰੁਪਏ ਜੀ। ਇਹਨਾਂ ਚੋਂ ਕੋਈ ਵੀ ਪੀਸ ਨਾ ਛੱਡਣ ਵਾਲਾ ਨਹੀਂ ਹੈਗਾ। ਸਕਿਨ ਕਲਰ ਆ ਗਿਆ ਜੀ, ਕਲਰ ਸਾਰੇ ਸ਼ਾਨਦਾਰ ਨੇ। ਆ ਲਓ, ਕਿਆ ਬਾਤ ਹੈ, ਪੀਸ ਚੈੱਕ ਕਰੋ ਜੀ। ਨੈਕ ਦੇ ਉੱਪਰ ਕਢਾਈ ਦੇਖੋ ਕਿੰਨੀ ਸ਼ਾਨਦਾਰ ਆ। ਜਿਓਮੈਟਰੀਕਲ ਪ੍ਰਿੰਟਿੰਗ ਹੈ, ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ, ਸਕਿਨ ਸ਼ੇਡ ਦੀ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਫੁੱਲ Pure ਦਾ। ਆ ਲਓ, ਖੂਬਸੂਰਤ ਪੀਸ, ਅੱਗੇ ਤੁਹਾਡੇ ਬਹੁਤ ਕੰਮ ਆਉਣਗੇ ਪੀਸ ਇਹ। ਆ ਲਓ ਜੀ, ਪਿਸਤਾ ਕਲਰ ਆ ਗਿਆ ਜੀ, ਕਲਰ ਚੈੱਕ ਕਰੋ ਜਰਾ, ਕਿਆ ਬਾਤ ਹੈ। ਕਢਾਈ ਦਿਖਾ ਦਿਓ ਜੀ, ਬਹੁਤ ਸ਼ਾਨਦਾਰ ਕਢਾਈ ਕੀਤੀ ਹੈ, ਬਹੁਤ ਬਰੀਕੀ ਦਾ ਕੰਮ ਹੈ ਸਾਰਾ ਕਢਾਈ ਦਾ, ਪਫ ਦਾ ਕੰਮ ਕੀਤਾ ਹੋਇਆ। ਜਿਓਮੈਟਰੀਕਲ ਡਿਜ਼ਾਈਨ ਹੈ ਜੀ, Pure pashmina, ਢਾਈ ਮੀਟਰ ਸ਼ਰਟ ਜੀ। ਬਾਟਮ ਦਾ ਕੱਪੜਾ ਅਪਰੋਕਸੀਮੇਟਲੀ ਇਹਨਾਂ ਦਾ ਤਿੰਨ ਮੀਟਰ ਹੋਊਗਾ ਜੀ। ਆ ਲਓ ਜੀ, ਨਾਲ ਦੁਪੱਟਾ ਦੇਖੋ ਕਿੱਡਾ ਵਧੀਆ ਦੁਪੱਟਾ ਇਹਦੇ ਨਾਲ। ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਇਸ ਰੇਟ 'ਚ ਤੁਹਾਨੂੰ Pure ਦੁਪੱਟੇ ਨਾਲ ਮੇਰੀ ਪੂਰੀ ਰੇਟ ਦੀ ਗਾਰੰਟੀ ਹੈ, ਕੋਈ ਵੀ ਨਹੀਂ ਦਊਗਾ ਜੀ। ਆ ਲਓ, ਡਾਰਕ ਸਕਿਨ ਸ਼ੇਡ ਆ ਗਿਆ ਜੀ, ਗੋਲਡਨ ਸ਼ੇਡ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਖੂਬਸੂਰਤ ਪੀਸ। ਆ ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਜੀ, ਉੱਦਾਂ ਹੀ ਜਿਓਮੈਟਰੀਕਲ ਡਿਜ਼ਾਈਨ ਬਣਿਆ ਹੋਇਆ ਜੀ ਪ੍ਰਿੰਟਿੰਗ ਦਾ। ਆ ਲਓ ਜੀ ਬਾਟਮ ਤੇ ਨਾਲ ਆ ਗਿਆ ਜੀ ਇਹਦੇ ਦੇਖੋ ਖੂਬਸੂਰਤ Pure ਦਾ ਹੀ ਮਿਲੂਗਾ ਜੀ ਦੁਪੱਟਾ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਕਿੰਨਾ ਪਿਆਰਾ ਖੂਬਸੂਰਤ ਦੁਪੱਟਾ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਕੋਰੀਅਰ ਤੁਹਾਨੂੰ ਪਤਾ ਹੀ ਜੀ, all over India free. Neck ਦੇ ਉੱਪਰ ਕਢਾਈ ਕੀਤੀ ਹੋਈ ਹੈ, ਜਿਓਮੈਟਰੀਕਲ ਡਿਜ਼ਾਈਨ ਦੀ ਪ੍ਰਿੰਟਿੰਗ ਹੈ, ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਹੈ। ਕਹੋ ਤਾਂ ਤੁਹਾਨੂੰ ਆ ਦੇਖੋ ਬੈਕ ਸਾਈਡ ਦਿਖਾਤਾ ਜੀ, ਪਲੇਨ ਹੈ ਇਹਦੇ ਉੱਪਰ। ਦੂਜੀ ਸਾਈਡ ਤੇ ਤੁਹਾਨੂੰ ਪ੍ਰਿੰਟ ਨਹੀਂ ਨਜ਼ਰ ਆਊਗਾ, ਡਿਜੀਟਲ ਦੀ ਇਹੀ ਪਹਿਚਾਣ ਹੁੰਦੀ ਆ। ਆ ਲਓ, ਖੂਬਸੂਰਤ ਪੀਸ ਔਰ ਦੁਪੱਟਾ ਚੈੱਕ ਕਰੋ ਜੀ, ਡਿਜੀਟਲ ਦੁਪੱਟਾ, Pure ਦਾ ਦੁਪੱਟਾ। ਰੇਂਜ ਰਹੂਗੀ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਜੀ। ਦੇਖੋ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ ਕੁ, ਰੇਟ ਉਹੀ ਰਹੂਗਾ ਜੀ। ਪ੍ਰਿੰਟਿੰਗ ਚੈੱਕ ਕਰੋ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪੀਸ।
ਆ ਲਓ ਜੀ ਬਾਟਮ ਤੇ ਤੁਹਾਨੂੰ ਦੁਪੱਟਾ ਦਿਖਾਊਂਗਾ ਜੀ ਇਹਦਾ, ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ, Pure ਦਾ ਦੁਪੱਟਾ ਜੀ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ। ਰੇਟ ਰਹੂਗਾ ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ, Courier Free ਜੀ। ਆ ਲਓ ਦੁਪੱਟਾ ਚੈੱਕ ਕਰੋ ਜਰਾ, ਕੋਰੀਅਰ ਦਾ ਕੋਈ ਪੈਸਾ ਨਹੀਂ। ਪ੍ਰਿੰਟਿੰਗ ਚੈੱਕ ਕਰੋ ਜਰਾ ਜੀ। ਆ ਲਓ, ਗ੍ਰੇ ਸਕਾਈ ਦਾ ਕਲਰ ਹੈ, ਡਿਜੀਟਲ ਪ੍ਰਿੰਟਿੰਗ ਹੈ, ਨੈਕ ਦੇ ਉੱਪਰ ਕਢਾਈ ਹੈ, ਸਾਰੇ ਸੂਟਾਂ 'ਚ ਕਢਾਈਆਂ ਵਾਲੇ ਤੇ Pure ਦੇ ਦੁਪੱਟੇ ਵਾਲੇ। ਆ ਲਓ ਬਾਟਮ ਜੀ, ਨਾਲ ਦੁਪੱਟਾ ਫੁੱਲ Pure ਦਾ, Pure ਦੁਪੱਟੇ ਦੇ ਨਾਲ ਸੂਟ ਸਾਰੇ ਹੀ ਅੱਜ ਦੇ, ਕੋਈ ਸ਼ਾਲ ਵਾਲਾ ਸੂਟ ਨਹੀਂ ਜੀ ਅੱਜ ਮੇਰੇ ਕੋਲੇ। ਆ ਲਓ ਦੁਪੱਟਾ ਚੈੱਕ ਕਰੋ ਜੀ, ਕਿਆ ਬਾਤ ਹੈ, ਖੂਬਸੂਰਤ ਪੀਸ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਆ ਗਈ। ਲਾਈਟ ਸੀ ਗ੍ਰੀਨ ਕਲਰ ਵੀ ਆ ਗਿਆ ਜੀ। ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਕਢਾਈ ਚੈੱਕ ਕਰੋ ਨੈਕ ਦੇ ਉੱਪਰ ਪਹਿਲਾਂ ਤਾਂ, ਸਿਰਫ ਨੌਂ ਸੌ ਪਚਾਨਵੇਂ। ਆ ਲਓ ਜੀ bottom, multi shade printing, full pure ਦਾ ਪੂਰਾ ਲੰਬਾ ਚੌੜਾ ਮਿਲੂਗਾ ਜੀ ਦੁਪੱਟਾ। ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦੇ ਨੇੜੇ ਤੇੜੇ ਬਾਟਮ ਮਿਲੂਗੀ ਜੀ ਤੁਹਾਨੂੰ। ਪੂਰਾ ਕੱਪੜਾ ਰਹੂਗਾ, ਕੋਈ ਛੋਟੇ ਪੀਸ ਨਹੀਂ। ਆ ਲਓ ਜੀ ਦੁਪੱਟਾ, ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ ਕਲਰ ਦੇਖੋ ਕਿੱਡਾ ਸ਼ਾਨਦਾਰ ਔਰ ਪ੍ਰਿੰਟਿੰਗ ਦੇਖੋ ਕਿੱਡੀ ਵਧੀਆ। ਆ ਲਓ ਜੀ ਕਢਾਈ ਚੈੱਕ ਕਰੋ ਜਰਾ, ਪੂਰੀ ਫਰੰਟ ਦੇਖੋ, ਨੈਕ ਦੇ ਉੱਪਰ ਪੂਰੇ ਕਢਾਈ ਹੈ ਜੀ। ਆਹ ਖੂਬਸੂਰਤ ਪੀਸ ਹੈ, ਕਿਆ ਬਾਤ ਹੈ, Pure ਡਿਜੀਟਲ।
ਮਾਲ ਇਕੱਠਾ ਕਰਨਾ।
ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਹੈ, ਫੁੱਲ Pure ਦਾ ਦੁਪੱਟਾ, ਨੌਂ ਸੌ ਪਚਾਨਵੇਂ ਰੁਪਏ ਜੀ। ਕੋਈ ਐਕਸਟਰਾ ਚਾਰਜ ਨਹੀਂ, ਜੋ ਰੇਟ ਮੈਂ ਬੋਲ ਰਿਹਾ ਨਾ ਉਸੇ ਰੇਟ ਸੂਟ ਤੁਹਾਡੇ ਘਰੇ ਪਹੁੰਚੂਗੇ ਜੀ। ਆ ਲਓ ਜੀ ਇੱਕ ਕਲਰ ਆ ਗਿਆ ਜੀ ਬਲੈਕ ਸ਼ੇਡ, ਇਹ ਵੀ ਹੁਣ ਨੌਂ ਸੌ ਪਚਾਨਵੇਂ 'ਚ ਹੀ ਦੇ ਦੇਣਾ ਜੀ। ਆ ਲਓ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਉੱਪਰ ਕਢਾਈ ਕੀਤੀ ਹੋਈ ਹੈ ਨੈਕ ਦੇ ਉੱਪਰ, ਖੂਬਸੂਰਤ ਪੀਸ। ਆ ਲਓ ਜੀ ਬਲੈਕ ਕਲਰ ਦੀ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਤੇ ਖੂਬਸੂਰਤ ਦੁਪੱਟਾ, ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਦੇਖੋ ਦੁਪੱਟਾ, ਸਿਰਫ ਨੌਂ ਸੌ ਪਚਾਨਵੇਂ ਜੀ। ਆ ਲਓ ਜੀ ਪੀਸ ਚੈੱਕ ਕਰੋ ਜੀ, ਕਿਆ ਬਾਤ ਹੈ। ਪ੍ਰਿੰਟਿੰਗ ਦੇਖੋ ਪਹਿਲਾਂ ਤਾਂ, ਖੂਬਸੂਰਤ ਸਪਰੇਅ ਪ੍ਰਿੰਟਿੰਗ ਹੈ ਜੀ ਸਾਰੀ। ਘੇਰੇ ਤੇ ਕਢਾਈ ਹੈ ਜੀ, ਨੈਕ ਦੇ ਉੱਤੇ ਕਢਾਈ ਆ, ਆ ਵਿੱਚ ਨਾਲ ਡਿਜੀਟਲ ਪ੍ਰਿੰਟ ਹੈ ਜੀ, ਨਾਲ ਸਪਰੇਅ ਪ੍ਰਿੰਟਿੰਗ ਕੀਤੀ ਹੋਈ ਆ। ਆ ਲਓ ਜੀ ਤੁਹਾਨੂੰ ਮਿਲੂਗੀ ਨਾਲ ਬਾਟਮ ਤੇ ਨਾਲ ਮਿਲੂਗਾ ਜੀ ਫੁੱਲ Pure ਦਾ ਹੀ ਦੁਪੱਟਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। Courier all over India free. Check ਕਰੋ ਜੀ ਦੁਪੱਟਾ, ਕਿਆ ਬਾਤ ਹੈ, ਖੂਬਸੂਰਤ ਪੀਸ। ਬਰਾਊਨ ਕਲਰ ਦਾ ਪੀਸ ਆ ਗਿਆ ਜੀ, ਵਿਸਕੋਸ ਪਸ਼ਮੀਨਾ ਜੀ।
ਨੌਂ ਸੌ ਪਚਾਨਵੇਂ ਰੁਪਏ ਜੀ। ਵਿਸਕੋਸ ਪਸ਼ਮੀਨੇ ਦਾ ਪੀਸ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਤੁਹਾਨੂੰ Pure ਦਾ ਹੀ ਦੁਪੱਟਾ, ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। Pure ਦੁਪੱਟੇ ਨਾਲ ਸੂਟ ਨੇ ਜੀ, ਡਿਜੀਟਲ ਦੁਪੱਟੇ ਸਾਰੇ ਦੇ ਸਾਰੇ, ਕੋਈ ਦੂਸਰੇ ਦੁਪੱਟੇ ਨਹੀਂ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਆ ਗਿਆ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ ਇਹ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਬਾਟਮ ਜੀ, ਡਾਰਕ ਕਲਰ ਦੀ ਬਾਟਮ ਹੈ ਤੇ ਨਾਲ ਫੁੱਲ Pure ਦਾ ਹੀ ਮਿਲੂਗਾ ਜੀ ਦੁਪੱਟਾ, ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਇੱਕ ਕਲਰ ਆ ਗਿਆ ਜੀ ਮਹਿੰਦੀ ਰੰਗ ਜੀ, ਕਿਆ ਬਾਤ ਹੈ, ਪੀਸ ਦੇਖੋ ਕਿੰਨੇ ਸ਼ਾਨਦਾਰ ਨੇ ਔਰ ਉਨੀ ਵਧੀਆ ਪ੍ਰਿੰਟਿੰਗ ਕੀਤੀ ਹੋਈ ਆ। ਘੇਰਾ ਚੈੱਕ ਕਰੋ ਜੀ, ਨੈਕਲਾਈਨ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਮਹਿੰਦੀ ਕਲਰ ਦਾ ਪੀਸ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ ਫੁੱਲ Pure ਦਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਖੂਬਸੂਰਤ ਪੀਸ ਜੀ, ਕਲਰ ਡਿਜ਼ਾਈਨ ਚੈੱਕ ਕਰੋ ਕਿੱਡੇ ਸ਼ਾਨਦਾਰ। ਆ ਲਓ ਜੀ, ਪੀਚ ਕਲਰ ਆ ਗਿਆ ਜੀ, ਸਿਰਫ ਨੌਂ ਸੌ ਪਚਾਨਵੇਂ ਜੀ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਔਰ ਕੱਪੜਾ ਵੀ ਬਹੁਤ ਸ਼ਾਨਦਾਰ ਵਿਸਕੋਸ ਪਸ਼ਮੀਨਾ ਜੀ। ਆ ਲਓ ਜੀ ਬਾਟਮ ਤੇ ਆਹ ਚੱਕੋ ਜੀ ਦੁਪੱਟਾ, ਸਾਰੇ Pure ਦੁਪੱਟੇ ਵਾਲੇ ਸੂਟ ਨੇ ਜੀ ਅੱਜ। ਆ ਲਓ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਰੇਟ ਰਹੂਗਾ ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਇੱਕ ਪੀਸ ਆ ਗਿਆ ਜੀ ਸਪਰੇ ਪ੍ਰਿੰਟਿੰਗ ਵਾਲਾ ਹੋਰ। ਆ ਲਓ, ਨੈਕ ਤੇ ਕਢਾਈ ਹੈ, ਘੇਰੇ ਤੇ ਕਢਾਈ ਹੈ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਡਿਜੀਟਲ ਪ੍ਰਿੰਟਿੰਗ ਹੈ ਜੀ, ਕੰਟਰਾਸਟ ਬਾਟਮ ਮਿਲੂਗੀ ਤੁਹਾਨੂੰ ਇਹਦੇ ਨਾਲ ਬਰਾਊਨ ਕਲਰ ਦੀ।
ਲਿਆ ਜਿਹੜੇ ਤੇਰੇ ਸਾਰੀ ਅਸਰ ਲੱਗ ਗਈ।
ਦੇਖੋ ਵੀ, ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਰੇਟ ਰਹੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।